ਹਾਈ Alert ਹੋਣ ਦੇ ਕਰਕੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਪਰ Checking ਕੀਤੀ ਜਾ ਰਹੀ ਹੈ। ਦਿੱਲੀ ਦੇ ਵਿੱਚ ਕਾਰ ਦੇ ਵਿੱਚ ਬਲਾਸਟ ਹੁੰਦਾ ਹੈ, 10 ਦੇ ਕਰੀਬ ਲੋਕਾਂ ਦੀ ਮੌਤ ਹੋ ਜਾਂਦੀ ਹੈਗੀ ਹੈ। ਉਸ ਤੋਂ ਬਾਅਦ ਏਜੰਸੀਆਂ Alert ਤੇ ਹੋ ਜਾਂਦੀਆਂ ਹੈਗੀਆਂ ਨੇ ਔਰ ਚੱਪੇ-ਚੱਪੇ ਦੇ ਉੱਪਰ Checking ਕੀਤੀ ਜਾਂਦੀ ਹੈ। ਤਾਂ ਪੰਜਾਬ ਸਰਹੱਦੀ ਜ਼ਿਲ੍ਹੇ ਹੈਗੇ ਨੇ, ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ, ਔਰ ਇੱਥੇ ਚੱਪੇ-ਚੱਪੇ ਤੇ Checking ਕੀਤੀ ਜਾ ਰਹੀ ਹੈਗੀ ਆ। ਵੱਖ-ਵੱਖ ਥਾਵਾਂ ਦੇ ਉੱਪਰ ਨਾਕੇਬੰਦੀ ਜਿਹੜੀ ਹੈ ਉਹ ਕੀਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ ਔਰ ਆਉਣ ਜਾਣ ਵਾਲੀ ਗੱਡੀਆਂ ਨੂੰ ਜਿਹੜਾ ਚੈੱਕ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ, ਇਹ 7 ਨੰਬਰ ਚੁੰਗੀ ਹੈਗੀ ਹੈ ਜਿੱਥੇ ਪੁਲਿਸ ਖੜੀ ਹੋਈ ਹੈ ਔਰ ਆਉਣ ਜਾਣ ਵਾਲੀ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ। ਔਰ ਇਹ 7 ਨੰਬਰ ਚੁੰਗੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਇਸ ਪਾਸੇ ਅਬੋਹਰ, ਫਾਜ਼ਿਲਕਾ, ਜਲਾਲਾਬਾਦ ਨੂੰ ਇਹ ਰਸਤਾ ਜਾਂਦਾ ਹੈਗਾ ਔਰ ਇਸ ਪਾਸੇ ਅੰਮ੍ਰਿਤਸਰ ਸਾਹਿਬ ਨੂੰ ਰਸਤਾ ਜਾਂਦਾ ਹੈਗਾ ਔਰ ਇਸ ਪਾਸੇ ਲੁਧਿਆਣਾ, ਮੋਗਾ ਇਸ ਪਾਸੇ ਰਸਤਾ ਜਾਂਦਾ ਹੈਗਾ। ਔਰ ਗੱਡੀਆਂ ਨੂੰ ਰੋਕ ਕੇ ਜਿਹੜਾ ਚੈੱਕ ਕੀਤਾ ਜਾ ਰਿਹਾ ਹੈਗਾ ਔਰ ਜਿੱਥੇ ਵੀ ਗੱਡੀ ਜਿਹੜੀ ਜਾ ਰਹੀ ਹੈਗੀ ਹੈ ਉਸ ਨੂੰ ਚੈੱਕ ਕੀਤਾ ਜਾ ਰਿਹਾ। ਔਰ ਇਹ 7 ਨੰਬਰ ਚੁੰਗੀ ਹੈਗੀ ਹੈ ਜਿੱਥੇ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ। ਔਰ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ ਕਿ ਇਸ ਪਾਸੇ ਜਲੰਧਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਚੰਡੀਗੜ੍ਹ, ਦਿੱਲੀ ਨੂੰ ਰਸਤਾ ਜਾਂਦਾ ਹੈਗਾ। ਇੱਥੋਂ ਜਿਹੜੀ ਗੱਡੀਆਂ ਆਉਂਦੀਆਂ ਹੈਗੀਆਂ ਉਹਨਾਂ ਦਾ ਜਿਹੜਾ Checking ਹੈ ਉਹ ਕੀਤੀ ਜਾਂਦੀ ਹੈ। ਉਹ Alert ਕੀਤਾ ਗਿਆ ਹੋਇਆ, Alert ਹੋਣ ਕਰਕੇ, ਹਾਈ Alert ਹੋਣ ਕਰਕੇ ਇਹ Checking ਕੀਤੀ ਜਾ ਰਹੀ ਹੈਗੀ ਹੈ। ਰੇਲਵੇ ਸਟੇਸ਼ਨਾਂ ਦੇ ਉੱਪਰ ਚੈੱਕ ਕੀਤਾ ਜਾ ਰਿਹਾ, ਕੋਈ ਸ਼ੱਕੀ ਨਜ਼ਰ ਆਉਂਦਾ ਹੈਗਾ ਤਾਂ ਉਸ ਨੂੰ ਰੋਕ ਕੇ ਪੁੱਛਿਆ ਜਾਂਦਾ ਹੈਗਾ, ਬੈਗ ਦੀ Checking ਕੀਤੀ ਜਾਂਦੀ ਹੈਗੀ ਹੈ। ਤਾਂ ਹੁਣ ਨਾਕੇਬੰਦੀ ਦੇ ਦੌਰਾਨ ਵੀ ਜਿਹੜੇ ਵਹੀਕਲ ਹੈਗੇ ਨੇ ਜਿਹੜੇ ਲੰਘ ਰਹੇ ਹੈਗੇ ਆ, ਜਿਹੜੇ ਰੋਕ ਕੇ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਕਿੱਥੇ ਜਾ ਰਹੇ ਹੈਗੇ ਹੋ, ਬੈਗ ਦੀ ਤਲਾਸ਼ੀ ਲਿੱਤੀ ਜਾ ਰਹੀ ਹੈਗੀ ਹੈ। ਔਰ ਇਹ 7 ਨੰਬਰ ਚੁੰਗੀ ਦੇ ਉੱਪਰ ਹੈ। ਸਾਡੇ ਨਾਲ ਇੱਥੇ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਇੱਥੇ ਮੌਜੂਦ ਹੈਗੇ ਆ। ਜਿਹੜੀ ਨਾਕੇਬੰਦੀ ਕੀਤੀ ਹੋਈ ਹੈ, ਇਹ ਨਾਕੇਬੰਦੀ ਕਿਉਂ ਕੀਤੀ ਗਈ ਹੈ, ਕਿੱਥੇ ਕਿੱਥੇ ਕੀਤੀ ਗਈ ਹੈ?
ਜੀ, ਇਹ ਜੀ ਆਪਣਾ ਦੂਜਾ ਅਫਸਰਾਂ ਦੀ ਹਦਾਇਤ ਤੇ ਰੈੱਡ Alert ਹੋਣ ਕਰਕੇ ਨਾਕੇਬੰਦੀ ਕੀਤੀ ਗਈ ਹੈ ਜੀ। ਤੇ ਮੈਂ Ferozepur Cantt ਦੇ ਏਰੀਏ ਦਾ ਦੱਸ ਸਕਦਾ ਜੀ, ਅਸੀਂ ਅਲੱਗ-ਅਲੱਗ ਥਾਵਾਂ ਦੇ ਉੱਤੇ ਇੱਕ ਤਾਂ ਸ਼ਿਫਟਿੰਗ ਨਾਕਾ ਲਾਉਂਦੇ ਆ ਜੀ, ਪਰਮਾਨੈਂਟ ਵੀ ਲਾ ਦਿੰਦੇ ਆ, ਸ਼ਿਫਟਿੰਗ ਵੀ ਲਾ ਦਿੰਦੇ ਆ, ਕੰਟੀਨਿਊ ਚੱਲ ਰਿਹਾ ਪ੍ਰੋਸੈਸ। ਇਸ ਟਾਈਮ ਚੁੰਗੀ ਨੰਬਰ 7 ਤੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ, ਆਉਣ ਵਾਲੀ ਗੱਡੀਆਂ ਨੂੰ ਅਸੀਂ ਬਰੀਕਲੀ ਨਾਲ ਚੈੱਕ ਕਰਦੇ ਹਾਂ ਜੀ।
ਜਿਹੜੀ ਗੱਡੀਆਂ ਇੱਥੋਂ ਲੰਘ ਰਹੀਆਂ ਹੈਗੀਆਂ, ਇਹ ਰਸਤਾ ਜਿਹੜਾ ਚੰਡੀਗੜ੍ਹੋਂ ਆਉਂਦਾ ਹੈਗਾ, ਇੱਥੋਂ ਸਾਰੇ ਵਹੀਕਲ ਆਉਂਦੇ ਆ ਲੁਧਿਆਣਾ, ਚੰਡੀਗੜ੍ਹ।
ਹਾਂਜੀ, ਇਹ ਇੱਕ ਪਾਸਿਓਂ ਤਾਂ ਇਹ ਮੋਗਾ, ਲੁਧਿਆਣਾ, ਚੰਡੀਗੜ੍ਹ ਹੈ, ਇੱਕ ਪਾਸੇ ਅੰਮ੍ਰਿਤਸਰ ਤੇ ਆਪਣਾ ਦੂਜਾ ਜਲੰਧਰ ਦਾ ਏਰੀਏ ਤੋਂ ਆਉਂਦੀਆਂ। ਬੜਾ ਸੈਂਸਿਟਿਵ ਜਿਹਾ ਬਿਲਕੁਲ, ਮਤਲਬ ਜਦੋਂ ਤੁਸੀਂ ਮੰਨ ਕੇ ਚੱਲੋ ਵੀ 80% ਜਿਹੜੀ ਐਂਟਰੈਂਸ ਹੈ ਉਹ ਇੱਥੋਂ ਹੀ ਹੈ ਡਿਸਟ੍ਰਿਕਟ ਦੇ ਵਿੱਚੋਂ, ਇਸ ਕਰਕੇ ਅਸੀਂ ਇੱਥੇ ਮੇਨ ਚੈੱਕ ਕਰਦੇ ਹਾਂ।
ਜਿਹੜਾ ਇਸ ਪਾਸੇ ਨੂੰ ਏਰੀਆ ਜਾਂਦਾ ਉਹ ਅਬੋਹਰ, ਫਾਜ਼ਿਲਕਾ, ਇਸ ਪਾਸੇ ਬਾਰਡਰ ਹੈ।
ਬਿਲਕੁਲ ਜੀ, ਬਿਲਕੁਲ। ਇਹ ਜਦੋਂ ਤੁਸੀਂ ਸਿੱਧੇ ਆਪਾਂ ਚਲੇ ਜਾਣਾ ਹੈ ਤੇ ਸਿੱਧੇ ਬਿਲਕੁਲ ਅੱਗੇ ਫਾਜ਼ਿਲਕਾ ਅਬੋਹਰ ਦਾ ਏਰੀਆ ਹੈ, ਸਿੱਧੇ ਬਿਲਕੁਲ ਇੱਥੋਂ 10 ਕਿਲੋਮੀਟਰ ਦੇ ਅੱਗੇ ਇੰਟਰਨੈਸ਼ਨਲ ਬਾਰਡਰ ਹੈ ਪਾਕਿਸਤਾਨ ਦਾ ਜੀ। ਇਸ ਕਰਕੇ
ਤਾਂ ਵਿਨੋਦ ਜੀ, ਦੇਖਿਆ ਜਾਵੇ ਤਾਂ ਤੁਸੀਂ ਨਾਕਾ ਲਗਾਇਆ ਹੋਇਆ ਤਾਂ ਕਿੱਦਾਂ ਤੁਹਾਨੂੰ ਪਤਾ ਲੱਗਦਾ ਹੈਗਾ ਕਿ ਇਸ ਦੀ ਗੱਡੀ ਰੋਕਣੀ ਹੈਗੀ ਹੈ, ਤਾਂ ਗੱਡੀ ਰੋਕ ਕੇ ਤੁਸੀਂ ਕੀ ਚੈੱਕ ਕਰ ਰਹੇ ਹੋ?
ਅਸੀਂ ਦੇਖੋ, ਮੇਨ ਜਿਹੜਾ ਅੱਜ ਦੀ ਹੈਗਾ ਮੁੱਦਾ ਵੀ ਜਿਸ ਤਰ੍ਹਾਂ ਆਪਾਂ ਦਿੱਲੀ ਨਿਊਜ਼, ਅਸੀਂ ਚਲੋ ਨਿਊਜ਼ ਨਾਲ ਅਸੀਂ ਵੀ ਜੁੜੇ ਹੁੰਦੇ ਆ, ਵੀ ਉੱਥੇ ਕਿ ਆਪਣਾ ਉਹ ਬਰੂਦ ਪਦਾਰਥ ਮਿਲਿਆ ਉੱਥੇ ਜੋ ਕਰਕੇ, ਅਸੀਂ ਉਹਦੀ ਨਜ਼ਰ ਨਾਲ ਫਿਲਹਾਲ ਚੈੱਕ ਕਰਦੇ ਪਏ ਆ ਵੀ ਕੋਈ ਇਹੋ ਜਿਹਾ ਚੀਜ਼ ਤਾਂ ਨਹੀਂ ਜਿਹੜੀ ਕਿਸੇ ਦੇ ਲੋਕਾਂ ਦੀ ਜਾਨ ਨੂੰ ਖਤਰੇ 'ਚ ਪਾ ਸਕਦੀ ਹੋਵੇ। ਮੇਨ ਸਾਡਾ ਬਿਲਕੁਲ ਸ਼ੱਕੀਆਂ, ਬਿਲਕੁਲ, ਜਿਹਦੇ 'ਚ ਕੋਈ ਸਮਾਨ ਹੈ, ਕੋਈ ਗੱਡੀ ਉਸ ਤਰ੍ਹਾਂ ਦੀ ਹੈ, ਤਕਰੀਬਨ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰ ਗੱਡੀ ਨੂੰ ਚੈੱਕ ਕਰੀਏ।
ਸ਼ੱਕੀਆਂ ਦੇ ਉੱਪਰ ਪੂਰੀ ਨਜ਼ਰ। ਤਾਂ ਇਹ ਨਾਕੇ ਫਿਰ ਰਾਤ ਨੂੰ ਵੀ ਲੱਗੇ ਆਏ ਜਾਂਦੇ ਹੈਗੇ ਆ ਵੱਖ-ਵੱਖ ਥਾਵਾਂ ਤੇ?
ਇਹ ਕੰਟੀਨਿਊ ਜੀ, ਮੈਂ ਤਾਂ ਕੰਟੀਨਿਊ ਰਾਤ ਤੱਕ ਵੀ ਅਸੀਂ ਲੱਗਦੇ ਹਾਂ। ਜੇ ਅਗਲੀ ਸਾਡੀ ਜਿਹੜੀ ਨਾਈਟ ਡਿਊਟੀ ਵਾਲੇ ਆ ਜਾਣਗੇ, ਉਹਨਾਂ ਨੂੰ ਮੈਂ ਇਹੀ ਹਦਾਇਤ ਕਰਕੇ ਜਾਵਾਂਗਾ ਵੀ ਕੋਈ ਵੀ ਇਹੋ ਜਿਹੀ ਗੱਡੀਆਂ ਜਿਹੜੀਆਂ ਮਿਲਦੀਆਂ, ਕੋਈ ਸ਼ੱਕੀ ਹਾਲਤ ਦੇ ਵਿੱਚ ਕੋਈ ਮਿਲੇ, ਅਸੀਂ ਫੌਰਨ ਉਹਨੂੰ ਚੱਕ ਲੈਂਦੇ ਹਾਂ ਹੁਣ।
ਤਾਂ ਬਿਲਕੁਲ ਵਿਨੋਦ ਕੁਮਾਰ ਜੀ ਨੇ ਔਰ ਥਾਣਾ ਕੈਂਟ ਦੇ ਵਿੱਚ ਨੇ, ਇੱਥੇ ਦੇਖ ਰਹੇ ਆ। ਔਰ ਇਹ ਇਲਾਕੇ ਦੀ ਜਦੋਂ ਗੱਲ ਕਰਦੇ ਆ, ਨਾਲ ਹੀ ਬਾਰਡਰ ਦਾ ਇਲਾਕਾ ਲੱਗਦਾ ਹੈਗਾ ਔਰ ਇਸ ਪਾਸੇ ਅਬੋਹਰ ਹੈਗਾ ਔਰ ਇਸ ਪਾਸੇ ਚੰਡੀਗੜ੍ਹ ਹੈਗਾ, ਔਰ ਜਿੱਧਰੋਂ ਗੱਡੀਆਂ ਆ ਰਹੀਆਂ ਹੈਗੀਆਂ ਉਸ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ। ਕੋਈ ਵੀ ਸ਼ੱਕੀ ਲੱਗਦਾ ਹੈਗਾ ਤਾਂ ਉਹਨੂੰ ਰੋਕ ਕੇ ਚੈੱਕ ਕੀਤਾ ਜਾਂਦਾ ਹੈਗਾ, ਗੱਡੀ ਦੀ Checking ਕੀਤੀ ਜਾਂਦੀ ਹੈਗੀ ਆ। ਔਰ ਇਹ ਜਿਹੜੀ ਐਕਸਰਸਾਈਜ਼ ਹੈ, ਇਹ ਹਾਈ ਅਲਰਟ ਹੋਣ ਦੇ ਕਰਕੇ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਦੇਸ਼ ਦੇ ਵਿੱਚ ਜਦੋਂ ਦਿੱਲੀ ਦੇ ਲਾਲ ਕਿਲੇ ਦੇ ਕੋਲ ਜਿਹੜਾ ਬਲਾਸਟ ਹੁੰਦਾ ਹੈ, ਕਈਆਂ ਦੀ ਮੌਤ ਹੋ ਜਾਂਦੀ ਹੈ, ਕਈ ਲੋਕ ਘਾਇਲ ਹੋਏ ਨੇ, ਉਸ ਤੋਂ ਬਾਅਦ ਏਜੰਸੀਆਂ ਅਲਰਟ ਤੇ ਹੋ ਜਾਂਦੀਆਂ ਹੈਗੀਆਂ ਨੇ। ਤਾਂ ਕਈ ਸੂਬੇ ਜਿਹੜੇ ਹਾਈ ਅਲਰਟ ਤੇ ਕੀਤੇ ਗਏ ਹੈ, ਕਈ ਧਾਰਮਿਕ ਸਥਲ ਦੀ ਸੁਰੱਖਿਆ ਜਿਹੜੀ ਹੈ ਉਹ ਵਧਾਈ ਗਈ ਹੈ ਔਰ ਲਗਾਤਾਰ ਹੁਣ ਨਾਕੇਬੰਦੀ ਕਰਕੇ ਜਿਹੜੀ Checking ਕੀਤੀ ਜਾ ਰਹੀ ਹੈ ਔਰ ਸ਼ੱਕੀ ਲੋਕਾਂ ਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈਗੀ ਹੈ ਕਿ ਕੋਈ ਐਵੇਂ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਜੇ। ਤਾਂ ਇੱਕ ਵਾਰੀ ਤਸਵੀਰਾਂ ਫਿਰ ਦਿਖਾ ਦੇਣਾ ਚਾਹੁੰਦੇ ਹੈਗੇ ਆ, Ferozepur Cantt ਦਾ ਏਰੀਆ ਹੈਗਾ, ਜਿੱਥੇ ਨਾਕਾਬੰਦੀ ਕਰਕੇ ਜਿਹੜੀ ਹੈ ਪ੍ਰੋਪਰ Checking ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕਈ ਗੱਡੀਆਂ ਨੂੰ ਜਿਹੜਾ ਇੱਥੇ ਰੋਕ ਕੇ ਜਿਹੜਾ ਉਹਨਾਂ ਨੂੰ ਪੁੱਛਿਆ ਜਾ ਰਿਹਾ ਹੈਗਾ, ਚਲਾਨ ਵੀ ਜਿਹੜੇ ਉਹ ਕੱਟੇ ਜਾ ਰਹੇ ਹੈਗੇ, ਹੱਥ ਦੇ ਵਿੱਚ ਮਸ਼ੀਨ ਜਿਹੜੀ ਆ ਫੜੀ ਹੋਈ ਹੈ ਔਰ ਚਲਾਨ ਵੀ ਜਿਹੜੇ ਕੱਟੇ ਜਾ ਰਹੇ ਹੈਗੇ ਨੇ ਔਰ ਨਾਕੇਬੰਦੀ ਕਰਕੇ Checking ਪੂਰੇ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈਗੀ ਆ। ਔਰ ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ ਹੋਣ ਕਰਕੇ ਜਿਹੜੀ ਹੈ Checking ਹੈ ਉਹ ਵਧਾਈ ਗਈ ਹੈਗੀ ਹੈ, ਸਖਤੀ ਕੀਤੀ ਗਈ ਹੈਗੀ ਹੈ ਤਾਂ ਕਿ ਕੋਈ ਐਵੇਂ ਦੀ ਘਟਨਾ ਜਿਹੜੀ ਹੈ ਉਹ ਨਾ ਵਾਪਰ ਜੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।